ਉਹ ਪਾਸੇ ਦੇਖਦੀ ਆ ਡਾਣਾ ਕਿ ਇੱਧਰ ਨੂੰ ਘੁਮਾ। ਆਹ ਡਾਣੇ ਤੇ ਵਧੀਆ ਹੀਂਗਾ ਆਉਣਗੀਆਂ। ਇੱਕ ਪੀ ਇੱਕ ਪੀਂਘ ਉਹ ਡਾਣੇ ਤੇ ਇੱਕ ਆਈ ਤੇ ਹੈ। ਹਾਂ, ਬਹੁਤ ਵਧੀਆ ਆਉਣਗੀਆਂ ਪੀਂਘਾਂ।
ਨੀ Nakhro, ਕੀ ਕਰਦੀ ਆ ਖੜੀ ਤੂੰ ਇੱਥੇ?
ਹਾਂ।
ਮੈਂ ਤੈਨੂੰ ਦੇਖਦੀ ਉਹ ਤਾਂ ਭੱਜੀ ਆਈ ਆਂ।
ਹਾਏ, ਮੈਂ ਤਾਂ ਡਰ ਗਈ, ਮਹਾ ਪਤਾ ਨਹੀਂ ਕੀ ਹੋ ਗਿਆ।
ਆ ਕੀ ਬਣੀ ਠਣੀ ਪਈ ਆ ਬਹੁਤ ਤੂੰ ਤਾਂ ਹੈ।
ਸੋਹਣੀ ਲੱਗ ਰਹੀ ਹੈ।
ਬਹੁਤ ਸੋਹਣੀ ਲੱਗਦੀ ਆ। ਨਹੀਂ, ਮੈਂ ਤਾਂ ਐਕਟਿਵਾ ਤੋਂ ਭੱਜ ਕੇ ਤੇਰੇ ਕੋਲੇ ਨੂੰ ਆਈ ਆ, ਮੈਂ ਕਿਹਾ ਦੇਖਾਂ ਤਾਂ ਸਹੀ Nakhro ਕਰਦੀ ਕੀ ਆ।
ਅੱਛਾ, ਕਰਨਾ ਕੀ ਤੀ, ਮੈਂ ਤਾਂ ਕਹਿੰਦਾ ਅੱਜ ਦੇਖਣ ਆਈ ਸੀ ਬਰੋਟੇ।
ਅੱਛਾ।
ਹਾਂ, ਪੀਂਘਾਂ ਹੁਣ ਤੀਆਂ ਨਹੀਂ ਲਾਵਾਂਗੇ ਆਪਾਂ, ਮਹਾ ਪੀਂਘਾਂ ਪੁੰਗਾ ਪੈ ਜਾਣਗੀਆਂ।
ਹੂੰ
ਦੇਖ, ਇੱਕ ਪੀਂਘ ਉੱਥੇ, ਇੱਕ ਉਰੇ, ਇੱਕ ਇੱਥੇ।
ਹੂੰ ਹੂੰ।
ਦੇਖ ਲੈ, ਸਹਿਣ ਪੈਣਗੀਆਂ ਰੰਗ। ਇੱਕ ਤਾਂ ਲਾਸ ਇੱਥੇ ਪਊਗੀ, ਇੱਕ ਉਹ ਉੱਥੇ ਪਊਗੀ। ਦੇਖ ਡਾਣੇ ਕਿਵੇਂ ਜਾਂਦੇ ਨੇ ਨਾ, ਚਾਰ ਲਾਸਾਂ ਤਾਂ ਇੱਥੇ ਪੈ ਜਾਣਗੀਆਂ ਤੀਆਂ 'ਚ।
ਹਾਂ, ਨਹੀਂ ਹੋਰ ਨਹੀਂ ਆਵਾਂਗੇ, ਲਾਵਾਂਗੇ ਤੀਆਂ, ਪੀਂਘਾਂ ਝੂਟਾਂਗੇ, ਵੀਹ ਪੱਚੀ ਜਾਣੀਆਂ ਇਕੱਠੀਆਂ ਕਰਾਂਗੇ।
ਹਾਂ
ਨਹੀਂ ਸਾਰੀਆਂ ਕੁੜੀਆਂ ਨੱਚਣਗੀਆਂ, ਗਾਉਣਗੀਆਂ, ਟੱਪਣਗੀਆਂ, ਹੈ ਨਾਲੇ ਚੁਗਲੀਆਂ ਕਰਾਂਗੇ, ਨਹੀਂ ਨਾਲੇ ਤੀਆਂ ਲਾਉਣਗੀਆਂ, ਗਿੱਧਾ ਪਾਉਣਗੀਆਂ, ਹੈ ਪਿਛਲਾ ਟਾਈਮ ਯਾਦ ਕਰਾਂਗੇ।
ਹਾਂ, ਨੱਚਣਗੀਆਂ ਟੱਪਣਗੀਆਂ, ਨਾਲੇ ਚੁਗਲੀਆਂ ਨਾਲੇ ਚੁਗਲੀਆਂ ਕਰਾਂਗੇ ਲੋਕਾਂ ਦੀਆਂ, ਨੱਚਾਂਗੇ, ਬੋਲੀਆਂ ਪਾਵਾਂਗੇ, ਹਨਾ। ਹਾਂ ਹਾਂ, ਯਾਦਾਂ ਤਾਜ਼ੀਆਂ ਹੋ ਜਾਣਗੀਆਂ ਨਾ।
ਨਹੀਂ ਹੁਣ ਕਿੱਥੇ ਤੀਆਂ ਲੱਗਦੀਆਂ ਨੇ, ਯਾਦਾਂ ਤਾਜ਼ੀਆਂ ਹੋ ਜਾਣਗੀਆਂ।
ਹਾਂ, ਫਿਰ ਕਿਹੜੀ ਬੋਲੀ ਪਾਵੇਂਗੀ?
ਬੋਲੀਆਂ ਆਪਾਂ ਬਥੇਰੀਆਂ ਪਾਵਾਂਗੇ, ਬੋਲੀਆਂ ਜਿੰਨੀਆਂ ਮਰਜ਼ੀ।
ਅੱਛਾ, ਠੀਕ ਹੈ।
ਹੂੰ। ਉਹ ਕਹਿੰਦੇ ਨੀ ਹੁੰਦੇ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ।
ਹੁਣ ਬਲੇ ਦਾ ਮੂੰਹ ਬੋਲੀ ਮੈਂ ਪਾਵਾਂ,
ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਨੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ।
ਮੈਂ ਪਾਵਾਂ। ਗੱਲ ਸੱਚੀ ਹੈ ਨੀ। ਹਾਂ, ਬੋਲੀਆਂ ਸਾਰੀਆਂ ਯਾਦ ਕਰ ਲੈ ਚੰਗਾ।
ਹੋਰ ਹਾਂ, ਨੀ ਵਾਧੂ ਨੱਚਾਂਗੇ, ਪੀਂਘ ਪਾਵਾਂਗੇ ਆਪਾਂ, ਦੇਖੀ ਪੀਂਘਾਂ ਝੂਟਦੀਆਂ ਫਿਰ, ਹੈਨਾ।
ਹਾਂ ਹਾਂ, ਦੇਖ ਲੈ ਪੀਂਘਾਂ ਝੂਟਦੀਆਂ ਹਨਾ, ਗੱਲ ਸੱਚੀ ਹੈ।
ਹਾਂ, ਬਹੁਤ ਸੋਹਣਾ ਲੱਗਦਾ।
ਹੂੰ,
ਨੀ ਇੱਧਰ ਨੂੰ ਤਾਂ ਚੱਲ ਕੇ ਦੇਖ ਚੋਰ ਆ ਆ ਵੀ ਟਾਹਣੇ ਕਿੰਨੇ ਸੋਹਣੇ ਨੇ।
ਚੱਲ ਆ ਜਾ, ਦੇਖੀਏ ਹੋਰ ਕਿਧਰੇ। ਹੈਂ, ਹਾਂ, ਪਾਵਾਂ ਬੋਲੀ ਫਿਰ।
ਹੈਂ, ਬੋਲੀ ਪਾ ਕੋਈ ਹੁਣ, ਹਾਂ ਬੋਲੀ ਪਾ।
ਕਿੱਕਰਾਂ ਨੂੰ ਲੱਗੇ ਨੀ ਪਤਾਸੇ ਮੇਰੇ ਹਾਣੀਆਂ, ਕਿੱਕਰਾਂ ਨੂੰ ਲੱਗੇ ਪਤਾਸੇ ਮੇਰੇ ਹਾਣੀ, ਬੋੜਾਂ ਨੂੰ ਲੱਗਦੀਆਂ ਗੋਲਾਂ ਹਾਣੀਆਂ, ਵੇ ਮੈਂ ਰੁੱਸੀ ਦੇ ਨਾ ਬੋਲਾਂ ਹਾਣੀਆਂ, ਵੇ ਮੈਂ ਰੁੱਸੀ ਕਦੇ ਬੋਲਾਂ ਹਾਣੀਆਂ, ਵੇ ਮੈਂ ਰੁੱਸੀ ਕਦੇ ਨਾ ਬੋਲਾਂ ਹਾਣੀਆਂ, ਵੇ ਮੈਂ ਰੁੱਸੀ ਕਦੇ ਨਾ ਬੋਲਾਂ ਹਾਣੀਆਂ।
ਬੋੜਾਂ ਨੂੰ ਲੱਗਦੀਆਂ ਗੋਲਾ ਮੇਰੇ ਨੀ ਹਾਂ, ਸੋਹਣਾ ਲੱਗਦਾ ਨੱਚਣਾ।
ਸੋਹਣਾ ਲੱਗਿਆ ਹੈ।
ਹਾਂ ਹਾਂ
ਨੀ ਭੈਣੇ, ਮੇਰੀ ਗੱਲ ਸੁਣ, ਮੈਂ ਤਾਂ ਨਾ ਇਹਨੇ ਉਲਝਾਈ ਪਈ ਆਂ, ਇੱਕ ਤਾਂ ਡੋਰੀ ਨੇ, ਇੱਕ ਆਹ ਫਰਾਕ ਨੇ।
ਹਾਂ। ਨੀ Nakhro, ਆਪਦੀਆਂ ਮਾਰੀ ਜਾਂਦੀਆਂ ਮਗਜਾਂ ਨੀ।
ਹਾਏ ਹਾਏ, ਹਾਂ, ਸੋਹਣੀ ਲੱਗਦੀ
ਪਰਾਂਦਾ ਤਾਂ ਤੇਰੇ ਬਹੁਤ ਸੋਹਣਾ ਲੱਗਦਾ ਪਾਇਆ ਵਿਆ, ਆ ਕੰਨਾਂ ਦੇ ਵਿੱਚ ਝੁਮਕੇ ਲਾ ਦੇਖ ਲਾ, ਇੰਨੀ ਸੋਹਣੀ ਲੱਗਦੀ ਆ ਬੈਠੀ ਆ।
ਸੱਚੀ, ਸੋਹਣੀ ਲੱਗਦੀ।
ਫਰਾਕ ਸੂਟ ਤੇਰੀ ਦੇਖ, ਘੱਗਰਾ ਕਿੰਨਾ ਸੋਹਣਾ ਆ, ਪਰਾਂਦਾ ਤਾਂ ਤੇਰਾ ਵਾਲਾ ਹੀ।
ਥੂ ਥੂ, ਨਜ਼ਰ ਲਾ ਕੇ ਛੱਡੇਂਗੀ ਹੁਣ, ਨਜ਼ਰ ਲਾਵੇਂਗੀ ਪੱਕੀ।
ਨੀ ਕਾਹਨੂੰ ਮੇਰੇ ਪੈਰਾਂ ਦੀ ਮਿੱਟੀ ਚੱਕ ਲਈ ਨੀ।
ਇੱਥੇ ਤਾਂ ਬੱਟਿਆਂ 'ਚ ਤਾਂ ਬੈਠੀ ਆ, ਹੈ ਬੱਟੇ ਬੱਟਿਆਂ ਦਾ ਥੈਲਾ ਭਰ ਕੇ ਲੈ ਕੇ ਜਾਊਂਗੀ ਹੈ।
ਕੋਈ ਨਾ। ਨੀ ਕੋਈ ਨਾ, ਜਦ ਮੈਂ ਤੁਰੀ ਜਾਊਂਗੀ ਰਾਹ ਚੋਂ ਚੱਕ ਲਈ ਮਿੱਟੀ, ਨੀ ਤੈਨੂੰ ਨਜ਼ਰ ਨਾ ਲੱਗੇ, ਸੋਹਣੀ ਬਥੇਰੀ ਲੱਗ ਰਹੀ ਆ।
ਹੂੰ, ਹਾਏ, ਸੜਕਾਂ ਨੇ ਮਿੱਟੀ ਵੀ ਨਹੀਂ ਹੈਗੀ ਹੁਣ, ਟਰਾਲੀ ਪਹਿਲਾਂ ਮੰਗਾਉਣੀ ਲੱਗੂਗੀ, ਫਿਰ ਉਹ ਮਿੱਟੀ ਤੇ ਤੈਨੂੰ ਤਰਾਉਣਾ ਲੱਗੂਗਾ।
ਹੂੰ। ਹਾਂ। ਨੀ ਚੱਲ ਕੋਈ ਨਾ ਭੈਣੇ, ਮਿਰਚਾਂ ਸਿੱਟ ਲਈਆਂ ਆਪਦੇ ਦੀ, ਹੋਰ ਦੱਸ ਕੀ ਕਰੀਏ।
ਹੂੰ, ਬਸ ਮਿਰਚਾਂ ਵਾਲਾ ਸੁਖਾਲਾ ਕੰਮ ਆ ਹਨਾ, ਗੱਲ ਸੱਚੀ।
ਹਾਂ, ਮਿਰਚਾਂ ਵਾਲਾ ਹੀ ਸਖਾਲਾ ਠੀਕ ਆ, ਨੂਣ ਸਿੱਟ ਲਈ।
ਉਹ ਤਾਂ ਸਿੱਟ ਦੂੰ ਨੂਣ।
ਹਾਂ।
ਅੱਛਾ, ਨੂਣ ਹੈ। ਚੱਲ ਠੀਕ।
ਨੂਣ ਸਿੱਟ ਲਈ ਹੋਰ।
ਨੂਣ ਨਹੀਂ ਥੱਲੇ ਛਿੜਦੀ ਮੈਂ।
ਕਿਉਂ?
ਮਿਰਚਾਂ ਸਾਡੇ ਬਥੇਰੀਆਂ ਪਈਆਂ ਨੇਗੀਆਂ।
ਨੂਣ ਕਿਉਂ ਨਹੀਂ ਸਿੱਟਦੀ ਥੱਲੇ?
ਹੂੰ।
Nakhro Nakhro ਬਥੇਰਾ ਸੋਹਣਾ ਲੱਗਦਾ ਨੀ ਪਰਾਂਦਾ, ਮੈਂ ਵੀ ਪਾਉਂਗੀ ਨੀ ਪਰਾਂਦਾ।
ਸੋਹਣੀ ਸੋਹਣੀ ਲੱਗਦੀ, ਸੋਹਣੀ ਲੱਗਦੀ। ਪਾ ਲਈ, ਮੇਰੇ ਲਈ ਬਥੇਰੇ ਪਰਾਂਦੇ ਪਏ ਨੇ, ਪਾ ਲਈ ਕੋਈ ਨਾ।
ਹੋਰ।
ਜੇ ਤੈਨੂੰ ਪਰਾਂਦਾ ਨੀ ਦਿੱਤਾ।
ਹਾਂ, ਹੋਰ ਮੇਰਾ ਤਾਂ ਤੈਨੂੰ ਦੇਖ ਕੇ ਬਲਾ ਹੀ ਜੀ ਕਰਿਆ ਆ ਪਾਉਣ ਨੂੰ।
ਸੱਚੀ ਪਾ ਲਈ ਫਿਰ ਤੈਂ ਪਾ ਲਈ।
ਬਹੁਤ ਸੋਹਣਾ। ਨਾ ਪਹਿਲਾਂ ਤਾਂ ਤੂੰ ਮੈਨੂੰ ਐਂ ਦੱਸ, ਆ ਇੰਨੀ ਸਜੀ ਧਜੀ ਆਂ, ਕਾਹਦੇ ਵਾਸਤੇ ਸਜੀ ਧਜੀ ਆਂ ਤੂੰ?
ਹਾਂ। ਨਹੀਂ, ਇੰਨੀ ਤਾਂ ਸਾਜ਼ ਫਾਜ਼ ਤਾਂ ਮੈਂ ਤਾਂ ਗਈ, ਜਿਹੜਾ ਟ੍ਰੈਂਡ ਜਿਹਾ ਨਹੀਂ ਚੱਲ ਰਿਹਾ ਅੱਜ ਕੱਲ।
ਹਾਂ। ਆਹੋ।
ਆਹਾ, ਬਣ ਜੇ ਕਿਤੇ ਪਰਾਂਦਾ, ਤੈਨੂੰ ਗੁੱਤ ਵਿੱਚ ਗੁੰਦਲਾਂ ਹਾਣ ਦਿਆਂ, ਬਣ ਜੇ ਕਿਤੇ ਪਰਾਂਦਾ, ਵੇ ਤੂੰ ਲੰਮੀਆਂ ਰੂਟਾਂ ਤੇ ਰਹਿਣਾ, ਤੂੰ ਕਦੇ ਮੇਰਾ ਵੀ ਗੇੜਾ ਬਣਾ ਦੇ, ਵੇ ਟਰੱਕ ਵਾਲਿਆ ਮੈਨੂੰ ਵੀ ਕਿਤੇ ਘੁਮਾ ਦੇ।
ਹਾਂ। ਬਣ ਜੇ ਕਿਤੇ ਪਰਾਂਦਾ। ਅੱਛਾ। ਕਮਾ ਦੇ।
ਵੇ ਤੂੰ ਭੇਤੀ ਸਾਰਿਆਂ ਰੂਟਾਂ ਦਾ, ਕਿਤੇ ਘੁੰਮਣ ਨੀ ਲੈ ਕੇ ਜਾਂਦਾ। ਤੈਨੂੰ ਗੁੱਤ ਵਿੱਚ ਗੁੰਦਲਾਂ ਹਾਣ ਦਿਆ, ਬਣ ਜੇ ਕਿਤੇ ਪਰਾਂਦਾ।
ਕਿਤੇ ਪਰਾਂਦਾ। ਲੋਕ ਤਾਂ ਐਂ ਦੇਖਦੇ ਨੇ ਆਪਾਂ।
ਹਾਂ, ਲੋਕਾਂ ਦਾ ਕੰਮ ਕੀ ਦੇਖਣ ਦਾ ਹੁੰਦਾ? ਆਹ ਲੋਕਾਂ ਦਾ ਕੰਮ ਜਾਂ ਤਾਂ ਲੋਕਾਂ ਦਾ ਕੰਮ ਹੁੰਦਾ ਭੈਣੇ ਗੱਲਾਂ ਬਣਾਉਣ ਦਾ, ਜਾਂ ਤਾਂ ਲੋਕਾਂ ਦਾ ਕੰਮ ਹੁੰਦਾ ਗੱਲਾਂ ਬਣਾਉਣ ਦਾ, ਜਾਂ ਹੁੰਦਾ ਇਹਨਾਂ ਦਾ ਦੇਖਣ ਦਾ।
ਹਾਂ। ਨਹੀਂ ਚੱਲ ਇੱਥੇ ਹੀ ਬਹਿ ਜਾ, ਆ ਇੱਧਰ ਨੂੰ ਬਹਿ ਜਾ। ਹਾਂ। ਹਾਂ। ਨਹੀਂ ਵਿਹਲੇ ਹੋਰ ਕਰਨ ਵੀ ਕੀ?
ਮੈਂ ਤਾਂ ਕਹਿੰਦੀ ਹਾਂ ਰੱਬ ਕਰਕੇ ਇਹਨਾਂ ਦੇ ਲੱਕੜ ਦੀਆਂ ਐਨਕਾਂ ਲੱਗ ਜਾਣ।
ਹਾਂ।
ਹਾਂ, ਕੱਲ ਭੈਣੇ ਮੈਂ ਮਰਗਤ ਦੇ ਭੋਗ ਤੇ ਬਾਗੀ, ਇੱਕ ਬਾਗੀ ਕਿਰਨਾ ਬੇਲੋ ਵਾਲੀ।
ਹੂੰ। ਅੱਛਾ। ਹਾਂ। ਅੱਛਾ।
ਭੈਣੇ ਸਾਡੇ ਭੁੱਕੀ ਖਾਣੇ ਅਮਲੀ ਨੇ, ਪੁੱਛਣਾ ਕੁਛ।
ਹੂੰ। ਹੂੰ।
ਉੱਥੇ ਨਾ ਤਾਂ ਮੈਨੂੰ ਇਹਨੇ ਕਹਿੰਦਾ ਭੋਗ ਤੇ ਕੋਈ ਦੁੱਖ ਦੀ ਨਾ ਕੋਈ ਸੁੱਖ ਦੀ ਕਰਨ ਦਿੱਤੀ।
ਹਾਂ। ਹੂੰ।
ਭੈਣੇ ਮੈਂ ਤਾਂ ਕੀ ਕਰਾਂ, ਬਸ ਰੋ ਰੂ ਕੇ ਆ ਗਈ।
ਹੂੰ।
ਇੰਨਾ ਰੋਈ, ਗਲ ਲੱਗ ਕੇ ਇੰਨਾ ਰੋਈ, ਆਪਦੇ ਸਾਰੇ ਯਾਦ ਆ ਗਏ ਭੈਣੇ, ਬਹੁਤ ਰੋਈ ਮੈਂ ਤਾਂ, ਬੱਖੀਆਂ ਦੀਆਂ ਨਾੜਾਂ ਚੜ ਗਈਆਂ ਰੋ ਰੋ ਕੇ।
ਹਾਂ। ਹੂੰ। ਹਾਂ। ਨਾ ਨੀ ਮਰਨ ਕਿਉਂ, ਮਰਨਾ ਕਿਉਂ ਆ?
ਨਹੀਂ ਗੱਡੀ ਆ ਗਈ, ਗੱਡੀ ਥੱਲੇ ਮਰ ਜਾਂਦੀ ਆ।
ਨਾ ਨੀ ਉਹ ਕਾਹਦੇ ਸਾਡੇ ਦੁਸ਼ਮਣ ਕਾਹਤੋਂ ਮਰੀ ਦੱਸ।
ਹੈਂ, ਮੈਂ ਤਾਂ ਕਹਿੰਦੀ ਮੈਂ ਮਰਿਆ ਜਾਣੀ ਹੈਗੀ। ਹਾਂ ਹੋਰ ਦੇਖ ਕਿੰਨੀ ਸੋਹਣੀ ਲੱਗਦੀ ਗੱਡੀ। ਨਹੀਂ ਮੈਂ ਰੁੱਸ ਕੇ ਵਗ ਜਾਂਦੀ ਜੇ ਬੈਗ ਕੱਪੜਿਆਂ ਦਾ ਭਰ ਲਿਆਉਂਦੀ।
ਹਾਂ।
ਲੈ ਮੈਂ ਤਾਂ ਗਰਮੀ ਗਰਮੀ ਨਹੀਂ ਮੁੜਦੀ, ਮੈਂ ਤਾਂ ਉਹ ਲੰਘ ਜਾਂਦੀ ਜੰਮੂ ਕਸ਼ਮੀਰ ਨੂੰ ਹਨਾ।
ਲੈ, ਉਹਨਾਂ ਨੇ ਕਹਿਣਾ ਸੀ ਜੱਸੀ ਨਾਲ ਬੈਠੀ ਸੀ ਸਾਡੀ Nakhro.
ਹਾਂ, ਕੋਈ ਨਾ।
ਵੇ ਤੂੰ ਭੇਤੀ ਸਾਰਿਆਂ ਰੂਟਾਂ ਦਾ, ਕਿਤੇ ਘੁੰਮਣ ਨੀ ਲੈ ਕੇ ਜਾਂਦਾ। ਤੈਨੂੰ ਗੁੱਤ ਵਿੱਚ ਗੁੰਦਲਾਂ ਹਾਣ ਦਿਆ, ਬਣ ਜੇ ਕਿਤੇ ਪਰਾਂਦਾ।
ਲੋਕ ਹੀ ਦੇਖਣ ਲੱਗ ਗਏ ਖੜ ਕੇ।
ਚੱਲੀਏ ਘਰੇ।